ਵਾਹਿਗੁਰੂ ਜੀ ਕਾ ਖਾਲਸਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ, ਸਾਰੇ ਨਗਰ ਦਾ, ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ। 2-3 ਦਿਨ ਪਹਿਲਾਂ ਹੁਸਨ ਜੀ ਨਾਲ ਗੱਲ ਹੋਈ ਸੀ ਤੇ ਉਹ ਕਹਿੰਦੇ ਵੀ 2 ਦਿਨਾਂ ਬਾਅਦ ਸਰਪੰਚ ਦਾ ਟਾਈਮ ਲੈ ਕੇ ਸਾਨੂੰ ਟਾਈਮ ਦਿੱਤਾ। ਅਸੀਂ 10-15 ਮਿੰਟ ਹੀ ਲੈਣੇ ਆ ਤੇ ਦੋ ਗੱਲਾਂ ਕਰਕੇ ਜਾਣੀਆਂ, ਤੇ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਹ ਦੋ ਗੱਲਾਂ ਧਿਆਨ ਦੇ ਨਾਲ ਸੁਣੋਗੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੱਡੇ ਭਾਈ ਗੁਰਭੇਜ ਜੀ ਸਾਡੇ ਵਿਚਕਾਰ ਅੱਜ। ਸਾਨੂੰ ਇਹਨਾਂ ਨੇ ਬੜੀਆਂ ਸੇਵਾਵਾਂ ਦਿੱਤੀਆਂ, ਆਮ ਆਦਮੀ ਪਾਰਟੀ ਦੇ ਸੀਨੀਅਰ ਵਰਕਰ ਨੇ ਜੋ। ਅਸੀਂ ਇਹਨਾਂ ਦੀ ਬਦੌਲਤ ਆਪਣੇ ਪੰਜਾਬ ਦੇ ਘੱਟੋ ਘੱਟ ਪੰਜ ਛੇ ਜ਼ਿਲ੍ਹਿਆਂ 'ਚ ਨਾਟਕ ਕਰ ਚੁੱਕੇ ਹਾਂ। ਸੋ ਧੰਨਵਾਦ ਕਰਦੇ ਹਾਂ ਬਾਈ ਜੀ ਦਾ। ਸੋ ਦੋ ਗੱਲਾਂ ਹੀ ਕਰਨ ਆਏ ਆ। ਆਪਾਂ ਸਾਰੇ ਪੰਜਾਬੀ ਆ, ਮੇਰੀ ਸਮਝ ਆ ਰਹੀ ਆ ਜੀ? ਪ੍ਰੋਪਰ ਆ ਰਹੀ ਆ? ਸੋ ਆਪਾਂ ਸਾਰੇ ਪੰਜਾਬੀ ਆ ਔਰ ਪੰਜਾਬ ਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਆ। ਮੇਰੇ ਤੋਂ ਵੱਡੇ ਬਜ਼ੁਰਗ ਬੈਠੇ ਨੇ ਔਰ ਛੋਟੇ ਬੱਚੇ ਬੈਠੇ ਨੇ। ਇਹ ਮੈਂ ਗੱਲ ਸਕੂਲ 'ਚ ਵੀ ਕਰਕੇ ਗਿਆ ਸੀ ਪਹਿਲਾਂ, ਤੇ ਮੈਂ ਇਹ ਗੱਲ ਦਾ ਹੋਕਾ ਦੇ ਰਿਹਾ ਪੂਰੇ ਪੰਜਾਬ ਦੇ ਵਿੱਚ ਵੀ ਸ਼ਾਇਦ ਸਾਡੀ ਇਸ ਗੱਲ ਤੋਂ ਇੱਕ ਦੋ ਬੱਚੇ ਜਾਂ ਇੱਕ ਦੋ ਸਾਡੇ ਵੱਡੇ ਭਾਪੇ ਆ ਜਿਹੜੇ ਬਜ਼ੁਰਗ ਆ, ਥੋੜ੍ਹਾ ਜਿਹਾ ਸੇਧ ਲੈ ਜਾਣ ਤਾਂ ਗੱਲ ਵਿਗੜੀ ਨਹੀਂ, ਇਹ ਸੁਧਰ ਸਕਦੀ ਹੈ। ਸੋ ਬਹੁਤ ਬਹੁਤ ਧੰਨਵਾਦ। ਪੰਜਾਬ ਦੀ ਗੱਲ ਕਰਨ ਆਏ ਆ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ ਔਰ ਅੱਜ ਇਸ ਦਰਿਆ ਦੇ ਵਿੱਚ ਇੱਕ ਛੇਵਾਂ ਦਰਿਆ ਅੜ ਚੁੱਕਿਆ। ਕਿਹੜਾ ਦਰਿਆ ਭਲਾ ਉਹ? ਨਸ਼ਿਆਂ ਦਾ। ਸੋ ਸਾਰੇ ਲੱਗੇ ਹੋਏ ਆ ਆਪਣੇ ਆਪਣੇ ਹਿਸਾਬ ਨਾਲ ਫਿਲਮਾਂ ਰਾਹੀਂ ਨਸ਼ੇ ਬਾਰੇ ਸੇਧ ਦੇ ਰਹੇ ਆ। ਕਈ ਸੰਸਥਾ ਜੋ ਨਸ਼ੇ ਬਾਰੇ ਸੁਚੇਤ ਕਰ ਰਹੀਆਂ ਬਈ ਨਸ਼ਾ ਬਹੁਤ ਮਾੜੀ ਚੀਜ਼ ਆ। ਇਸੇ ਤਰ੍ਹਾਂ ਸਾਡੀ ਸੁਸਾਇਟੀ ਹੈ ਜੋ ਵਨਨੈਸ ਆਰਟ ਮੋਹਾਲੀ, ਅਸੀਂ ਵੀ ਆਪਣੇ ਨਾਟਕਾਂ ਰਾਹੀਂ, ਬਾਈ ਬੋਲੋ ਨਾ ਯਾਰ ਬਾਈ, 2 ਮਿੰਟ, ਅਸੀਂ ਆਪਣੇ ਨਾਟਕਾਂ ਰਾਹੀਂ ਪੂਰੇ ਪੰਜਾਬ ਦੇ ਵਿੱਚ ਇੱਕ ਹੋਕਾ ਦੇ ਰਹੇ ਹਾਂ ਕਿ ਦੋ ਗਲਤੀਆਂ ਜੇ ਆਪਾਂ ਪੰਜਾਬੀ ਨਾ ਕਰੀਏ ਤਾਂ ਇਹ ਨਸ਼ਾ ਜਿਹੜਾ, ਇਹ ਛੇਵਾਂ ਦਰਿਆ ਆਪਾਂ ਬੰਦ ਕਰ ਸਕਦੇ ਹਾਂ। ਸੋ ਸ਼ੁਰੂ ਕਰਨ ਲੱਗੇ ਗੱਲ, ਪੰਜਾਬ ਦੀ ਗੱਲ ਆ। ਸੋ ਸਾਡੇ ਨਾਟਕ ਦਾ ਨਾਮ ਹੈ ਅਸੀਂ ਬੋਲਾਂਗੇ ਸੱਚ ਜੋ ਹੈਗਾ ਸਾਡਾ ਹੱਕ। ਸਾਡਾ ਸਾਰਿਆਂ ਦਾ ਹੱਕ ਬਣਦਾ ਕਿ ਆਪਾਂ ਸੱਚ ਬੋਲੀਏ। ਸੋ ਸੱਚ ਬੋਲਣਾ ਵੀ ਔਖਾ ਤੇ ਸੱਚ ਸੁਣਨਾ ਵੀ ਔਖਾ। ਆਪਾਂ ਕਿਸੇ ਪਾਰਟੀ ਦੀ ਗੱਲ ਕਰਨੀ, ਸਾਰੀਆਂ ਪਾਰਟੀਆਂ ਸਾਨੂੰ ਸਿਰ ਮੱਥੇ ਆ। ਆਪਾਂ ਗੱਲ ਕਰਨੀ ਆ ਪੰਜਾਬ ਦੀ। ਜੇ ਪੰਜਾਬ ਦੀ ਗੱਲ ਕਰਾਂਗੇ ਤਾਂ ਸਾਰੀਆਂ ਪਾਰਟੀਆਂ ਆਪਣੇ ਨਾਲ ਹੀ ਆ। ਸੋ ਪੰਜਾਬ ਦੀ ਗੱਲ ਕਰਾਂਗੇ। ਨਾਟਕ ਦਾ ਨਾਮ ਹੈ ਅਸੀਂ ਬੋਲਾਂਗੇ ਸੱਚ ਜੋ ਹੈਗਾ ਸਾਡਾ ਹੱਕ। ਦੋ ਵਿਸ਼ੇ। ਪਹਿਲਾ ਵਿਸ਼ਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਅਸੀਂ ਮੋਬਾਈਲਾਂ ਤੇ ਤੇ ਟੈਲੀਵਿਜ਼ਨ ਤੇ ਗਾਣੇ ਸੁਣਦੇ ਆ, ਉਹਨਾਂ ਗਾਣਿਆਂ ਦਾ ਸਾਡੀ ਜ਼ਿੰਦਗੀ ਤੇ ਕਿਵੇਂ ਮਾੜਾ ਅਸਰ ਪੈਂਦਾ। ਮੈਂ ਪਹਿਲਾਂ ਕਹਿ ਕੇ ਹਟਿਆ ਕਿ ਸਾਡੇ ਜਿਹੜੇ ਬਜ਼ੁਰਗ ਆ, ਇਹ ਸਾਡੇ ਨਾਲੋਂ ਵੱਡੇ ਆ, ਸਿਆਣੇ ਆ, ਇਹਨਾਂ ਨੇ ਉਹ ਸੰਤਾਪ ਹੰਢਾਇਆ। ਜਿਹੜੇ ਕਲਾਕਾਰ ਗਲਤ ਗਾਣੇ ਗਾਉਂਦੇ ਸੀ ਜਾਂ ਗਾ ਰਹੇ ਆ, ਉਹਨਾਂ ਦਾ ਕੀ ਹਸ਼ਰ ਹੁੰਦਾ। ਪਰ ਮੈਂ ਉਹਨਾਂ ਕਲਾਕਾਰਾਂ ਨੂੰ ਨਹੀਂ ਗਲਤ ਕਹਿੰਦਾ, ਗਲਤੀ ਸਾਡੀ ਆ। ਅਸੀਂ ਆਪਣੇ ਨਾਟਕ ਰਾਹੀਂ ਤੁਹਾਨੂੰ ਉਹੀ ਦੱਸਣ ਦੀ ਕੋਸ਼ਿਸ਼ ਆਏ ਆ ਵੀ ਜੇਕਰ ਦੋ ਗਲਤੀਆਂ ਨਾ ਕਰੀਏ ਤਾਂ ਸ਼ਾਇਦ ਆਪਣੇ ਹਾਲਾਤ ਸੁਧਰ ਜਾਣ। ਸੋ ਨਾਟਕ ਦਾ ਨਾਮ ਸੀ ਜਿਵੇਂ ਅਸੀਂ ਬੋਲਾਂਗੇ ਸੱਚ। ਦੋ ਵਿਸ਼ੇ ਆ, ਗਲਤ ਗਾਣੇ ਤੇ ਨਸ਼ਾ।
ਸਾਡੇ ਪਿੰਡ, ਤੁਸੀਂ ਜਾਣਦੇ ਹੋ ਮੇਰਾ ਪਿੰਡ ਮੱਤਾ, ਮੇਰੇ ਪਿੰਡ ਦੀ ਸੱਚੀ ਕਹਾਣੀ ਤੁਹਾਨੂੰ ਸੁਣਾਉਣ ਆਇਆ ਕਿ ਕਿਵੇਂ ਇੱਕ ਨੌਜਵਾਨ ਗਲਤ ਗਾਣੇ ਸੁਣਦਾ ਸੁਣਦਾ ਆਪਦੇ ਆਪ ਨੂੰ ਨਸ਼ੇ ਤੱਕ ਲੈ ਗਿਆ, ਚਿੱਟੇ ਤੱਕ ਲੈ ਗਿਆ ਤੇ ਅੱਜ ਉਹਨਾਂ ਦੇ ਘਰੇ ਤਾਲਾ ਲੱਗਿਆ ਏਡਾ। ਸੱਚੀ ਕਹਾਣੀ ਸੁਣਾਉਣ ਆਇਆ। ਸੋ ਕੋਈ ਨਹੀਂ, ਕੋਈ ਨਹੀਂ, ਬਸ ਆ ਜਾਣਾ। ਸੋ ਲਓ ਜੀ, ਨਾਟਕ ਕਰਨ ਲੱਗਾ ਸ਼ੁਰੂ। ਸੋ ਉਸ ਤੋਂ ਪਹਿਲਾਂ ਦੋ ਲਾਈਨਾਂ ਪੰਜਾਬੀ ਪਸੰਦ ਲੈ ਕੇ ਆਏ ਆ। ਕਰਦੇ ਆ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਕਰਦੇ ਆ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਵੈਰੀ ਵੀ ਮਿੱਤਰ ਹੋਣ ਨਾ ਕੋਈ ਗਿਲਾ ਰਹੇ, ਤੇ ਕਰੇ ਨਿੱਤ ਹੀ ਤਰੱਕੀਆਂ ਇਹੋ ਖਾਬ ਸਾਡਾ, ਜੁਗੋ ਜੁਗ ਵਸੇ ਇਹ ਰੰਗਲਾ ਪੰਜਾਬ ਸਾਡਾ। ਤਾੜੀ ਮਾਰੋ ਚੰਗਾ ਲੱਗਿਆ ਤਾਂ। ਲਓ ਜੀ, ਹੁਣ ਆਪਾਂ ਨਾਟਕ ਸ਼ੁਰੂ ਕਰਨ ਲੱਗੇ ਆ ਤੇ ਨਾਟਕ ਦੇ ਸ਼ੁਰੂ ਵਿੱਚ ਹੀ ਇੱਥੇ ਇੱਕ ਗਾਇਕ ਆ ਰਿਹਾ, ਇੱਕ ਸਿੰਗਰ ਆ ਰਿਹਾ। ਇਹ ਗਾਇਕ ਉਹ ਆਊਗਾ ਜੋ ਗਲਤ ਗਾਣੇ ਗਾਉਂਦਾ, ਗਲਤ ਗਾਣੇ ਗਾਉਂਦਾ ਗਾਇਕ ਆਊਗਾ ਤੇ ਉਸ ਗਾਇਕ ਨਾਲ ਆਹ ਕੁੜੀ, ਇਹ ਪਿੰਡ ਦੀ ਪੜ੍ਹੀ ਲਿਖੀ ਕੁੜੀ ਉਸ ਗਾਇਕ ਨਾਲ ਸਵਾਲ ਜਵਾਬ ਕਰੂਗੀ। ਉਸ ਗਾਇਕ ਨੂੰ ਪੁੱਛੂਗੀ ਵੀ ਭਾਈ ਤੁਸੀਂ ਗਲਤ ਗਾਣੇ ਕਿਉਂ ਗਾਉਂਦੇ ਹੋ? ਸੱਦੀਏ ਗਾਇਕ ਨੂੰ? ਸਰਪੰਚ ਸਾਹਿਬ ਸੱਦ ਲਈਏ ਜੀ। ਲਓ ਵੀ ਗਾਇਕ ਆਉਣ ਲੱਗਿਆ, ਤਾੜੀ ਮਾਰੀ ਸਾਂ, ਠੀਕ ਆ? ਖੜ ਜਾਓ, ਐਂਟਰੀ ਕਰਾਉਂਦੇ ਆ। ਸੱਦ ਲਈਏ ਭਾਈ?
ਹਾਂਜੀ।
ਸੱਦੀਏ ਭਾਈ? ਚਲੋ। ਹੈਲੋ, ਸਤਿ ਸ੍ਰੀ ਅਕਾਲ ਜੀ। ਮਾਈ ਨੇਮ is ਭੜਕੀਲਾ ਕਲਾਕਾਰ। ਕੀ ਨਾਮ ਮੇਰਾ ਬੇਟਾ? ਤਾੜੀ ਮਾਰੋ ਮੇਰੇ ਲਈ, ਤਾੜੀ। Thank you, ਮਿਹਰਬਾਨੀ। ਸਤਿ ਸ੍ਰੀ ਅਕਾਲ ਭੈਣ ਜੀ। ਕਿਵੇਂ ਕਿਵੇਂ? ਤੇ ਕਰ ਲੋ ਕਿ ਉਹਨੂੰ ਮੱਠਲ ਕਹਿੰਦੀ ਕਿ ਤੂੰ ਹੈ ਕੌਣ? ਉਹ ਭਾਈ ਮੈਂ ਕਲਾਕਾਰ ਹਾਂ ਤੇ ਮੇਰਾ ਨਾਮ ਹੈ ਭੜਕੀਲਾ ਕਲਾਕਾਰ। ਭੜਕੀਲਾ।
ਭੜਕੀਲਾ?
ਹਾਂ।
ਤਾਂ ਲੱਗਾ ਕਹਿੰਦਾ ਪਤੀਲਾ।
ਉਹ ਕੁੜੀਏ ਪਤੀਲਾ ਨਹੀਂ, ਭੜਕੀਲਾ, ਭੜਕੀਲਾ।
ਨਾ ਤੂੰ ਕਲਾਕਾਰ ਆ?
ਤੇ ਹੋਰ ਤੈਨੂੰ ਕੀ ਲੱਗਦਾ? ਕਲਾਕਾਰ ਹੀ ਆ ਮੈਂ।
ਤੂੰ ਗਾ ਵੀ ਲੈਂਦਾ?
ਤੇ ਹੋਰ ਮੈਂ ਕਬੱਡੀ ਖੇਡਣਾ ਹੈ?
ਲਿਆ ਫਿਰ ਸਾਨੂੰ ਵੀ ਸੁਣਾ ਕੁਛ।
ਤੈਨੂੰ ਨਹੀਂ ਸੁਣਾਉਣਾ। ਜੇ ਅਸੀਂ ਪੈਸਾ ਦੇਂਗੇ ਫੇਰ ਸੁਣਾਉਂਗਾ। ਹਾਂ ਬਈ, ਸੁਣਾਵਾਂ ਜੀ? ਸੁਣਾਵਾਂ ਬਈ? ਕੁੜੀਏ ਪਰੇ ਹੋ ਜਾ, ਤੈਨੂੰ ਨਹੀਂ ਸੁਣਾਉਣਾ। ਇੱਕ ਗਾਣਾ ਸੁਣਾਉਂਗਾ ਇੱਕ ਹੀ। ਲਓ ਬਈ ਆ ਰਿਹਾ। ਹਮ ਤਰ੍ਹਾਂ ਦੀ ਅੱਖ ਅੱਜ ਲਾਲ ਹੈ, ਕੋਈ ਬੰਦਾ ਬੁੰਦਾ ਮਾਰ ਦਿੰਦਾ।
ਬਸ ਭਰਾ ਬਸ, ਸ਼ਰਮ ਮੰਨ ਲਓ। ਆ ਜਵਾਕ ਬੈਠੇ ਆ ਤੇ ਆਹ ਵੱਡੇ ਬੈਠੇ ਆ, ਇਹਨਾਂ ਦੇ ਬੱਚਿਆਂ ਤੇ ਕੀ ਅਸਰ ਪੈਂਦਾ ਹੋਊਗਾ ਤੁਹਾਡੇ ਗਾਣਿਆਂ ਦਾ? ਜੇ ਤੁਸੀਂ ਗਾਣੇ ਵਿੱਚ ਬੰਦੂਕਾਂ ਚੱਕਦੇ ਆ ਤੇ ਬੰਦੂਕਾਂ ਹੀ ਚੱਕਦੇ ਆ, ਜੇ ਤੁਸੀਂ ਗਾਣੇ ਵਿੱਚ ਨਸ਼ੇ ਕਰਦੇ ਆ ਤਾਂ ਨਸ਼ੇ ਕਰਦੇ ਆ। ਭਰਾ ਸੂਟੇ ਲਾਉਂਦੇ ਆ। ਬਖਸ਼ ਦਿਓ ਸਾਡੇ ਪੰਜਾਬ ਨੂੰ, ਜਵਾਨੀ ਕਾਹਤੋਂ ਬਰਬਾਦ ਕਰੀ ਜਾਂਦੇ ਹੋ? ਤੁਹਾਡੇ ਗਾਣੇ ਮਾੜੇ ਆ।
ਅੱਛਾ, ਤਾਂ ਤੇਰੇ ਕਹਿਣ ਦਾ ਮਤਲਬ ਅਸੀਂ ਮਾੜੇ ਗਾਣੇ ਗਾਉਂਦੇ ਆ?
ਨਾ ਹੋਰ ਤੁਸੀਂ ਸਹੀ ਗਾਉਂਦੇ ਹੋ?
ਹਾਂ ਵੀ ਅਸੀਂ ਮਾੜੇ ਗਾਣੇ ਗਾਉਂਦੇ ਆ? ਬੋਲੋ, ਮਾੜੇ ਗਾਉਂਦੇ ਆ ਜੀ? ਤੇ ਸੌਂਦੇ ਕਾਹਤੋਂ ਹੋ ਫਿਰ?
ਸਹੀ ਗੱਲ ਹੈ ਕੁੜੀਏ ਤੇਰੀ। ਬਾਈ, 10 ਮਿੰਟ ਯਾਰ।
ਓਏ ਫਿਰ ਨਾ ਸੁਣ ਲਓ।
ਸਹੀ ਗੱਲ ਹੈ ਕੁੜੀਏ ਤੇਰੀ। ਮੈਨੂੰ ਪਤਾ ਕਿ ਮੈਂ ਮਾੜਾ ਗੀਤ ਗਾਇਆ, ਮੈਨੂੰ ਪਤਾ, ਪਰ ਗਲਤੀ ਮੇਰੀ ਨਹੀਂ ਸਰਪੰਚ ਸਾਹਿਬ, ਗਲਤੀ ਮੇਰੀ ਨਹੀਂ ਕਿ ਮੈਂ ਗਾਇਆ। ਮੇਰੇ ਨਾਲੋਂ ਵੱਡੀ ਗਲਤੀ ਤੁਹਾਡੀ ਸੁਣਨ ਵਾਲਿਆਂ ਦੀ ਆ। ਤੁਸੀਂ ਲੋਕ ਸੁਣਦੇ ਹੋ, ਅਸੀਂ ਤਾਂ ਗਾਉਂਦੇ ਆ। ਨਾ ਸੁਣੋ, ਨਹੀਂ ਗਾਉਂਦੇ। ਮੈਂ ਵੀ ਚੰਗੇ ਗੀਤ ਗਾਏ ਸੀ ਕੁੜੀਏ, ਮੇਰੇ ਘਰੇ ਵੀ ਚਾਰ ਭੈਣਾਂ, ਮੈਂ ਚੰਗੇ ਗੀਤ ਗਾਏ ਸੀ, ਪਰ ਮੇਰੇ ਚੰਗੇ ਗੀਤ ਸੁਣੇ ਨਹੀਂ ਗਏ। ਤੇ ਜਦੋਂ ਸੁਣੇ ਨਹੀਂ ਗਏ ਤੇ ਕੰਪਨੀ ਵਾਲਿਆਂ ਨੇ ਧੱਕੇ ਮਾਰ ਮਾਰ ਮੈਨੂੰ ਦਫ਼ਤਰ ਚੋਂ ਬਾਹਰ ਕੱਢਤਾ। ਉਹ ਕਹਿੰਦੇ ਜੇ ਪੰਜਾਬ 'ਚ ਰਹਿਣਾ ਤਾਂ ਉਹ ਗਾਣੇ ਗਾਓ ਜਿਹੜੇ ਇਹ ਲੋਕ ਸੁਣਦੇ ਆ। ਤੇ ਆਪਾਂ ਪਤਾ ਕਿਹੜੇ ਸੁਣਦੇ ਆ ਜੀ? ਲਹਿੰਗੇ ਤੇ ਸ਼ਰਾਬ ਡੋਲ੍ਹਤੀ, ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ। ਸੋ ਗਲਤ ਗਾਣੇ ਆਪਾਂ ਸੁਣਦੇ ਆ, ਅਸੀਂ ਤਾਂ ਗਾਉਂਦੇ ਆ। ਸਾਡੀ ਕੋਈ ਗਲਤੀ ਨਹੀਂ, ਤੁਸੀਂ ਆਪਣੀ ਗਲਤੀ ਸੁਧਾਰ ਲਓ, ਸਹੀ ਸੁਣਨ ਲੱਗ ਜਾਓ, ਅਸੀਂ ਸਹੀ ਗਾਵਾਂਗੇ। ਦੱਸ ਕੁੜੀਏ, ਕਿਹਦੀ ਗਲਤੀ ਹੈ?
ਹਾਂ ਵੀਰੇ, ਅਸੀਂ ਇਹ ਗੱਲ ਮੰਨਦੇ ਹਾਂ ਕਿ ਇਹ ਸਾਡੀ ਗਲਤੀ ਆ। ਅਸੀਂ ਲੋਕ ਮਾੜੇ ਗਾਣੇ ਸੁਣਦੇ ਆ, ਤੁਸੀਂ ਗਾਇਕ ਮਾੜੇ ਗਾਣੇ ਤਾਂਹੀਓ ਗਾਉਂਦੇ ਆ। ਜੇਕਰ ਅਸੀਂ ਮਾੜੇ ਗਾਣੇ ਸੁਣੀਏ ਹੀ ਨਾ, ਤਾਂ ਤੁਸੀਂ ਮਾੜੇ ਗਾਣੇ ਗਾਓ ਕਿਉਂ? ਵੀਰੇ, ਅਸੀਂ ਆਪਦੀ ਗਲਤੀ ਨੂੰ ਮੰਨਦੇ ਹੋਏ ਤੁਹਾਡੇ ਨਾਲ ਸਾਰੇ ਵਾਅਦਾ ਕਰਦੇ ਆ ਕਿ ਅਸੀਂ ਮਾੜੇ ਗਾਣੇ ਨਹੀਂ ਸੁਣਦੇ। ਕਰਦੇ ਹੋ ਸਾਰੇ ਵਾਅਦਾ?
ਆ ਬੱਚਿਆਂ ਨੇ ਵਾਅਦਾ ਕੀਤਾ, ਵੱਡਿਆਂ ਨੇ ਤਾਂ ਬੋਲੇ ਨਹੀਂ। ਤੁਸੀਂ ਵਾਅਦਾ ਕਰਦੇ ਹੋ ਜੀ? ਵਿਚਾਲੇ ਜੇ ਖੜੇ ਹੋ, ਵਾਅਦਾ ਕਰਦੇ ਹੋ? ਉਹ ਕਹਿੰਦਾ ਨਹੀਂ। ਉਹ ਮੇਰਾ ਮਾਣ ਹੀ ਰੱਖ ਲਓ, ਵਾਅਦਾ ਕਰਦੇ ਹੋ? ਚਲੋ।
ਸਾਰਿਆਂ ਨੇ ਵਾਅਦਾ ਕਰਤਾ ਕਿ ਮਾੜੇ ਗਾਣੇ ਨਹੀਂ ਸੁਣਦੇ।
ਲੈ ਠੀਕ ਹੈ ਕੁੜੀਏ, ਜੇ ਆ ਇੰਨੇ ਆ ਵੱਡੇ ਬੈਠੇ ਮੇਰੇ ਤੋਂ ਸਾਰੇ, ਤੇ ਆ ਬੱਚੇ ਬੈਠੇ ਆ, ਆਉਣ ਵਾਲਾ ਕੱਲ੍ਹ ਬੈਠਾ, ਜੇ ਮੇਰੇ ਨਾਲ ਸਾਰੇ ਵਾਅਦਾ ਕਰਦੇ ਆ ਕਿ ਇਹ ਹੁਣ ਚੰਗੇ ਗਾਣੇ ਸੁਣਨਗੇ। ਹਾਂ ਬਈ, ਵਾਅਦਾ ਕਰਦੇ ਹੋ? ਵਾਅਦਾ ਕਰਦੇ ਹੋ? ਜੇ ਸੁਣੋਗੇ ਨਾ ਚੰਗੇ ਗਾਣੇ? ਲੈ ਜੇ ਤੁਸੀਂ ਵਾਅਦਾ ਕਰਦੇ ਹੋ ਤੇ ਫਿਰ ਮੈਂ ਵੀ ਵਾਅਦਾ ਕਰਦਾ ਕਿ ਮੈਂ ਚੰਗੇ ਗਾਊਂਗਾ, ਮਾੜੇ ਨਹੀਂ ਗਾਉਂਦਾ। ਤਾੜਾ ਮਾਰ ਲਓ ਆਪਦੇ ਲਈ। ਸੋ ਬਾਈ, ਬਸ ਲਾਸਟ 10 ਮਿੰਟ ਲੈਣੇ ਆ। ਅਸੀਂ ਸਮਝਦੇ ਆ ਕਿ ਸਮਾਂ ਬਹੁਤ ਕੀਮਤੀ ਆ ਔਰ ਦੂਜੀ ਨਿੱਕੇ ਸੱਦੇ ਨੂੰ ਇੰਨਾ ਵੱਡਾ ਹੁੰਗਾਰਾ ਦਿੱਤਾ। ਸੋ ਇੱਕ ਗੱਲ ਕਰਨੀ ਆ, ਇਹ ਕਲਾਕਾਰ ਆਇਆ ਸੀ ਭੜਕੀਲਾ, ਇਹ ਇਕੱਲਾ ਨਹੀਂ ਮਾੜੇ ਗਾਣੇ ਗਾਉਂਦਾ, ਹੋਰ ਬਹੁਤ ਗਾਉਂਦੇ ਆ। ਤੇ ਉਹਨਾਂ ਵਿੱਚੋਂ ਇੱਕ ਕਲਾਕਾਰ ਨੂੰ ਮੈਂ ਜਾਣਦਾ, ਉਹਦੇ ਗਾਣਿਆਂ ਨੇ ਸਾਡੇ ਪਿੰਡ ਇੱਕ ਘਰ ਨੂੰ ਅੱਜ ਖਤਮ ਕਰਤਾ। ਛੋਟੀ ਜਿਹੀ ਗੱਲ ਆ, ਮਾਤਾ ਭੈਣਾਂ ਖੜੀਆਂ, ਸੁਣ ਕੇ ਜਾਇਓ ਗੱਲ। ਹਾਂ, ਸਾਡੇ ਪਿੰਡ ਦੀ ਸੱਚੀ ਗੱਲ ਆ ਇਹ। ਛੋਟੀ ਜਿਹੀ ਗੱਲ ਆ, ਮੇਰਾ ਇੱਕ ਦੋਸਤ ਆ ਤੇ ਉਹਦਾ ਨਾਂ ਹੈ ਹੈਪੀ। ਮੈਂ ਤੇ ਹੈਪੀ ਦੋਵੇਂ ਇਕੱਠੇ ਪੜ੍ਹੇ ਆ। ਸਾਡੇ ਪਿੰਡ 12ਵੀਂ ਦਾ ਸਕੂਲ ਆ, ਨਾਲ ਦਾ ਪਿੰਡ ਮੱਤਾ, ਤੁਹਾਨੂੰ ਸਾਰਿਆਂ ਨੂੰ ਪਤਾ, ਪੜ੍ਹੇ ਹੋਵੋਗੇ ਸਾਰੇ, ਵੱਡੇ ਬੈਠੇ ਆ। ਸੋ 12ਵੀਂ ਤੱਕ ਸਕੂਲ ਆ, ਅਸੀਂ 12ਵੀਂ ਇਕੱਠਿਆਂ ਨੇ ਕੀਤੀ ਸੀ। 12ਵੀਂ ਪਾਸ ਕਰਦਿਆਂ ਸਾਰ ਆਪਣੇ ਫਰੀਦਕੋਟ ਆ ਬਲਜਿੰਦਰਾ ਕਾਲਜ, ਉੱਥੇ ਪੜ੍ਹਨ ਲੱਗ ਗਏ। ਤੇ ਕਾਲਜ ਜਾਂਦਿਆਂ ਸਾਰ ਸਾਡੇ ਵਾਲੇ ਹੈਪੀ ਦਾ ਖੋਪੜ ਬੰਦ ਹੋ ਗਿਆ, ਦਿਮਾਗ ਬੰਦ ਹੋ ਗਿਆ। ਕੀ ਹੋ ਗਿਆ?
ਉਹ ਗਾਇਕ ਦੇ ਗਾਣੇ ਸੁਣਨ ਲੱਗ ਗਿਆ। ਸੁਣਦਾ ਮੈਂ ਵੀ ਸੀ, ਮੈਂ ਅੱਜ ਵੀ ਸੁਣਦਾ, ਪਰ ਮੈਨੂੰ ਮੇਰੇ ਪਿਓ ਦੀ ਜੇਬ ਦੀਂਹਦੀ ਆ। ਮੈਨੂੰ ਪਤਾ ਕਿ ਮੇਰੇ ਡੈਡੀ ਦੀ 500 ਰੁਪਏ ਦਿਹਾੜੀ ਆ ਤੇ ਸਾਡੇ ਘਰੇ 600 ਰੁਪਏ ਲੱਗਦਾ ਡੇਲੀ। ਪਤਾ ਨਹੀਂ 100 ਕਿੱਥੋਂ ਲਿਆਉਂਦਾ ਹੋਣਾ। ਪਤਾ ਹੈਪੀ ਨੂੰ ਵੀ ਆ, ਉਹਦੇ ਪਿਓ ਦੀ ਵੀ ਇੰਨੀ ਆ ਦਿਹਾੜੀ, ਪਰ ਉਹ ਕਹਿੰਦਾ ਜਾਂਦਾ ਫਿਰਨ ਦੇ ਬੁੜੇ ਨੂੰ, ਮੈਂ ਨਜ਼ਾਰੇ ਲੈਣੇ ਆ। ਮੈਂ ਉਹਨੂੰ ਬੜਾ ਸਮਝਾਇਆ, ਮੈਂ ਕਿਹਾ ਇਹ ਨਜ਼ਾਰੇ ਨਹੀਂ, ਇਹ ਧੱਕਾ ਕਰ ਰਿਹਾ ਮਾਂ ਪਿਓ ਨਾਲ, ਇਹ ਗੱਲ ਤੈਨੂੰ ਦੇਣੀ ਆਉਣੀ ਆ। ਮੈਨੂੰ ਕਹਿੰਦਾ ਬਾਹਲੀਆਂ ਮੱਤਾਂ ਨਾ ਦੇ, ਮੈਂ ਤਾਂ ਕਹਿੰਦਾ ਐਂ ਕਰੂੰਗਾ, ਮੈਨੂੰ ਬੁਲਾਇਆ ਨਾ ਕਰ। ਤੇ ਮੈਂ ਕਿਹਾ ਨਾ ਬੁਲਾ, ਮੇਰਾ ਗੱਡਾ ਖੜਿਆ, ਮੈਨੂੰ ਬੁਲਾਉਣੋਂ ਹਟ ਗਿਆ। ਮੈਨੂੰ ਤਾਂ ਬੁਲਾਉਣੋਂ ਹਟ ਗਿਆ, ਪਰ ਗਲਤ ਗਾਣੇ ਸੁਣਨੋਂ, ਦੇਖਣੋਂ ਤੇ ਰੀਸ ਕਰਨੋਂ ਨਹੀਂ ਹਟਿਆ। ਤੇ ਆਖਿਰਕਾਰ ਉਹੀ ਗੱਲ ਹੋਈ ਜਿਹਦਾ ਡਰ ਸੀ। ਇੱਕ ਦਿਨ ਸ਼ਹਿਰ ਬੈਠੇ ਸੀ ਵੱਡੇ ਹੋਟਲ ਤੇ ਫਰੀਦਕੋਟ ਘੰਟਾ ਘਰ ਕੋਲੇ, ਤੇ ਸਾਹਮਣੇ ਹੋਟਲ ਦੇ ਵਿੱਚ ਕਲਾਕਾਰ ਦਾ ਗਾਣਾ ਚੱਲ ਰਿਹਾ ਸੀ। ਤੇ ਗਾਣੇ ਵਿੱਚ ਕਲਾਕਾਰ ਨੇ ਜਦੋਂ ਸਿਗਰਟ ਪੀਤੀ ਨਾ, ਬੱਚਿਓ, ਕਲਾਕਾਰ ਗਾਣਿਆਂ 'ਚ ਨਕਲੀ ਸਿਗਰਟਾਂ ਪੀਂਦੇ ਹੁੰਦੇ ਆ, ਨਕਲੀ ਕੋਠੀਆਂ ਕਾਰਾਂ ਵਿਖਾਉਂਦੇ ਹੁੰਦੇ ਆ, ਪਰ ਅਸੀਂ ਪਿੰਡਾਂ ਵਾਲੇ ਭੋਲੇ ਅਸਲ ਮੰਨ ਬਹਿੰਦੇ ਆ। ਉਹ ਨਕਲੀ ਪੀ ਰਿਹਾ ਸੀ, ਸਾਡੇ ਵਾਲਾ ਗਿਆ ਦੁਕਾਨ ਤੇ, ਡੱਬੀ ਚੱਕ ਲਿਆ ਅਸਲੀ, ਸਿਗਰਟਾਂ ਪੀਣੀਆਂ ਸ਼ੁਰੂ ਕਰਤੀਆਂ। ਕਹਿੰਦਾ ਉਸਤਾਦ ਜੀ ਪੀ ਰਹੇ ਆ। ਘਰੇ ਪਿਓ ਨੂੰ ਬੁੜਾ, ਇਹਨੂੰ ਉਸਤਾਦ ਜੀ। ਸਿਗਰਟਾਂ ਪੀਣ ਲੱਗ ਗਏ। ਇੱਕ ਮੁੰਡਾ ਦਾਰੂ ਲਿਆਇਆ, ਕਹਿੰਦਾ ਬੁੜਾ ਪੈਗ ਵੀ ਲਾਉਂਦਾ ਹੁੰਦਾ, ਜਰਦਾ ਲਾਉਣ ਲੱਗ ਗਿਆ। 15-20 ਦਿਨ ਲਗਾਤਾਰ ਚੱਲਿਆ ਕੰਮ, ਸਿਗਰਟਾਂ, ਦਾਰੂ, ਜਰਦਾ ਫੁੱਲ। ਪਰ ਬੜੇ ਦੁੱਖ ਦੀ ਗੱਲ ਆ ਕਿ ਸਾਡੇ ਵਾਲਾ ਹੈਪੀ ਦਾਰੂ ਤੇ ਜਰਦੇ ਤੇ ਸਿਗਰਟਾਂ ਤੇ ਨਹੀਂ ਖੜਿਆ। ਉਹ ਆਖਿਰਕਾਰ ਉਹ ਨਸ਼ਾ ਕਰਨ ਲੱਗ ਗਿਆ ਜਿਹਨੂੰ ਅਸੀਂ ਅੱਜ ਕੱਲ੍ਹ ਸਾਰੇ ਕੀ ਕਹਿੰਦੇ ਆ ਜੀ?
ਚਿੱਟਾ ਕਹਿੰਦੇ ਆ।
ਚਿੱਟਾ। ਚਿੱਟਾ। ਤੁਹਾਨੂੰ ਸਾਰਿਆਂ ਨੂੰ ਪਤਾ, ਪਿੰਡ ਪਿੰਡ ਬੁਰਾ ਹਾਲ ਹੈ ਚਿੱਟੇ ਕਰਕੇ। ਚਿੱਟਾ ਮੌਤ ਦਾ ਦੂਜਾ ਨਾਂ। ਸਾਡਾ ਹੈਪੀ ਚਿੱਟਾ ਲੈਣ ਲੱਗ ਗਿਆ। ਘਰੇ ਪਤਾ ਲੱਗ ਗਿਆ ਮਾਂ ਨੂੰ। ਮਾਂ ਨੇ ਮਿੰਨਤਾਂ ਕੀਤੀਆਂ, ਕਹਿੰਦੀ ਪੁੱਤ ਤੈਨੂੰ ਸੁੱਖਾਂ ਸੁੱਖ ਸੁੱਖ ਲਿਆ, ਤੈਨੂੰ ਚਾਵਾਂ ਨਾਲ ਲਾਡਾਂ ਨਾਲ ਪਾਲਿਆ, ਆ ਚਿੱਟਾ ਛੱਡ ਦੇ, ਤੇਰਾ ਵਿਆਹ ਕਰਨਾ ਚਾਹੁੰਦੀ ਆ। ਮਾਂ ਨੂੰ ਕਹਿੰਦਾ ਬੁੜੀਏ ਬਾਹਲੀਆਂ ਮੱਤਾਂ ਨਾ ਦੇ, ਤੇਰਾ ਮੈਂ ਗਲ ਘੁੱਟ ਦੂੰ। ਉਸ ਮਾਂ ਨੂੰ ਕਹਿੰਦਾ ਜਿਹਨੇ ਇਹ ਦੁਨੀਆ ਵਿਖਾਈ। ਮਾਂ ਰੱਬ ਦਾ ਦੂਜਾ ਰੂਪ ਹੁੰਦੀ ਆ, ਜੇ ਕੋਈ ਮੰਨੇ ਤਾਂ, ਪਰ ਮੰਨਦਾ ਹੀ ਨਹੀਂ ਕੋਈ। ਤੇ ਉਵੇਂ ਹੀ ਕੀਤਾ ਬੇਸ਼ਰਮ ਨੇ। ਇੱਕ ਦਿਨ ਜ਼ਿਆਦਾ ਨਸ਼ਾ ਕਰਿਆ ਆ ਤੇ ਮਾਂ ਨੇ ਫੇਰ ਪੁੱਛ ਲਿਆ, ਤੇ ਬੇਸ਼ਰਮ ਨੇ ਸੱਚੀ ਮਾਂ ਨੂੰ ਫੜਿਆ ਇੱਥੋਂ, ਧੱਕਾ ਮਾਰਿਆ ਕੰਧ ਨਾਲ, ਮਾਂ ਦਾ ਸਿਰ ਵੱਜਿਆ। ਮੌਕੇ ਤੇ ਥਾਂ ਤੇ ਮਾਂ ਪੂਰੀ ਹੋ ਗਈ। ਪਰ ਉਹਨੇ ਮਾਂ ਨਹੀਂ ਚੱਕੀ ਵੀ ਮਾਂ ਮਰੀ ਪਈ ਆ। ਉਹਨੇ ਸਾਈਕਲ ਚੱਕ ਲਿਆ, ਕਹਿੰਦਾ ਹਵਾ ਭਰਾ ਕੇ ਲਿਆਉਂਦੇ ਆ। ਸਾਈਕਲ ਵੇਚਤਾ, ਮਾਂ ਦਾ ਭੋਗ ਪੈ ਗਿਆ, ਹੈਪੀ ਨੂੰ ਕੋਈ ਸੁਰਤ ਨਹੀਂ ਸੀ। ਬਾਪੂ ਵੀ ਤੁਰ ਗਿਆ ਮਗਰੇ ਹੀ। ਅੱਜ ਮੌਜੂਦਾ ਹਾਲਾਤ, ਕੋਠੇ ਜਿੱਡੀ ਭੈਣ ਆ ਘਰੇ ਵਿਆਹੁਣ ਵਾਲੀ, ਪਰ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ, ਕੋਈ ਫਰਕ ਨਹੀਂ। ਆ ਵੇਖੋ, ਜਦੋਂ ਨਸ਼ੇ ਦੀ ਆਦਤ ਪੈ ਗਈ, ਘਰੋਂ ਪੈਸੇ ਨਾ ਮਿਲੇ, ਆ ਵੇਖੋ ਕਿਵੇਂ ਉਹ ਸ਼ਹਿਰ ਦੇ ਵਿੱਚ ਲੋਕਾਂ ਤੋਂ 10-10 ਰੁਪਏ ਮੰਗਦਾ ਫਿਰਦਾ ਕਿ ਉਹਨੂੰ ਕੋਈ 10-10 ਰੁਪਏ ਇਕੱਠੇ ਕਰਕੇ ਦੇ ਦੇ ਤੇ ਉਹ ਨਸ਼ਾ ਖਰੀਦ ਲੇ। ਉੱਥੇ ਉਹਦੀ ਮੁਲਾਕਾਤ ਉਸ ਔਰਤ ਨਾਲ ਹੋ ਗਈ ਜਿਹਦੀਆਂ ਗੱਲਾਂ 'ਚ ਆ ਕੇ ਉਹ ਨਸ਼ੇ ਤੇ ਲੱਗਿਆ ਸੀ। ਬਸ ਛੋਟੀ ਜਿਹੀ ਗੱਲ ਆ, ਦੇਖ ਕੇ ਜਾਇਓ। ਬਾਈ, ਬਾਈ ਯਾਰ 10 ਰੁਪਏ ਦੇਈਂ ਯਾਰ। ਬਾਈ ਜੀ, ਬਾਪੂ, ਬਾਈ ਦੇ ਦਿਓ ਯਾਰ 10 ਰੁਪਏ। ਬਾਈ, ਬਾਈ ਦੇ ਦਿਓ ਯਾਰ, ਭੈਣੇ 10 ਰੁਪਏ ਦੇ ਦਿਓ। ਬਾਈ ਦੇ ਦਿਓ ਯਾਰ, ਬਾਈ ਦੇ ਦਿਓ। ਕੋਈ ਨਹੀਂ, ਨਾ ਦਿਓ। ਤੁਹਾਨੂੰ ਪਤਾ, ਮੈਂ ਵੀ ਤੁਹਾਡੇ ਵਰਗਾ ਸੀਗਾ, ਪਰ ਮੈਂ ਨਾ, ਮੈਂ ਕਿਸੇ ਦੀਆਂ ਗੱਲਾਂ 'ਚ ਆ ਕੇ ਨਸ਼ਾ ਕਰਨ ਲੱਗ ਗਿਆ। ਪਹਿਲਾਂ ਤਾਂ ਮੈਨੂੰ ਖਵਾਈ ਗਏ ਫਰੀ, ਤੇ ਹੁਣ ਮੈਨੂੰ ਆਦਤ ਪੈ ਗਈ। ਉਹ ਮੈਥੋਂ ਪੈਸੇ ਮੰਗਦੇ ਆ, ਮੈਂ ਕਿੱਥੋਂ ਪੈਸੇ ਲਿਆਵਾਂ? ਬਾਈ ਦੇ ਦਿਓ 10 ਰੁਪਏ ਯਾਰ। ਕੋਈ ਨਹੀਂ, ਨਾ ਦਿਓ। ਉਹ ਜਿਹੜੀ ਬੁੜੀ ਨੇ ਮੈਨੂੰ ਨਸ਼ੇ ਤੇ ਲਾਇਆ ਸੀ ਨਾ, ਭੈਣੇ ਜਿਹੇ ਮੂੰਹ ਵਾਲੀ ਆ ਉਹ, ਇੱਥੇ ਕਿਤੇ ਆਉਂਦੀ ਹੋਣੀ, ਆ ਜਾਂਦੇ ਕੋਈ ਨਹੀਂ।
ਵੇ ਹੈਪੀ, ਤੂੰ ਇੱਥੇ ਕੀ ਕਰਦਾ? ਕਦੇ ਮਿਲਿਆ ਮੁਲਿਆ ਹੀ ਨਹੀਂ।
ਉਹ ਭੈਣੇ, ਮੈਂ ਨਾ ਕਲਕੱਤੇ ਜਾ ਰਿਹਾ ਸੀ ਟਰੱਕ ਤੇ।
ਅੱਛਾ।
ਤੇ ਉਹ ਮਾੜਾ ਸਮਾਨ ਦੀ ਭੈਣ ਬਣ ਕੇ।
ਸਮਾਨ ਤਾਂ ਦੇ ਦਿੰਨੀ ਆ।
ਹਾਂ।
ਪੈਸੇ ਲੈ ਕੇ ਆਇਆ?
ਨਾ, ਪੈਸੇ ਮੈਨੂੰ ਫੜਾ ਕੇ ਸੀ।
ਤੇ ਤੂੰ ਸਮਾਨ ਫੜਾ ਕੇ ਗਿਆ ਸੀ?
ਉਹ ਤੂੰ ਤਾਂ ਵੇਚਦੀ ਆ, ਆਹ ਸਾਰੇ ਪਿੰਡ ਨੂੰ ਪਤਾ।
ਨਾ ਵੇਚਦੀ ਕਾਹਦੇ ਵਾਸਤੇ ਆ? ਵੀ ਜਵਾਕ ਪਾਲ ਸਕਾਂ, ਪੈਸੇ ਕਮਾ ਸਕਾਂ, ਫ੍ਰੀ ਚ ਦੇਣ ਨੂੰ ਨਹੀਂ ਵੇਚਦੀ।
ਐ ਭੈਣ ਬਣ ਕੇ ਮਾੜਾ ਸਮਾਨ ਦੇ ਦੇ, ਚਾਹੇ ਜਾਨ ਨਿਕਲ ਜਾਂਦੀ ਐ। ਭੈਣ ਬਣ ਕੇ। ਆਏ ਖੱਲੀ ਪੈ ਗਈ, ਖੱਲੀ ਆਏ।
ਚੱਲ ਚੱਲ, ਖੜਾ ਹੋ, ਖੜਾ ਹੋ, ਹੋਰ ਨਾ ਕਿਤੇ ਮਾਰ ਮਰਾਈ ਨਾ ਜਾਈਂ, ਮੇਰੇ ਗਲ ਹੀ ਪੈ ਜੇ।
ਨਹੀਂ, ਹਟ ਗਈ, ਹਟ ਗਈ। ਮਾੜਾ ਸਮਾਨ ਦੇ, ਮਾੜਾ ਜਿਹਾ।
ਆਏਂ ਨਹੀਂ ਫਿਰ ਮਿਲਦਾ ਸਮਾਨ।
ਐ ਕਰ, ਕਾਪੀ ਤੇ ਲੈ ਲੈ, ਕਾਪੀ ਤੇ।
ਆ ਭਰਾਵਾ, ਤੇਰੇ ਮੂਹਰੇ ਦੋ ਹੱਥ ਬੰਨ੍ਹੇ, ਸਾਰੀ ਕਾਪੀ ਤੇਰੇ ਹਿਸਾਬ ਨਾਲ ਹੀ ਭਰੀ ਪਈ ਆ। ਪੈਸੇ ਹੈਗੇ ਤਾਂ ਲੈ ਆ, ਨਹੀਂ ਤਾਂ ਮੇਰੇ ਤੋਂ ਨਹੀਂ ਹੁੰਦੇ।
ਉਹ ਹੈ ਨਹੀਂ ਗੇ ਪੈਸੇ, ਇੱਕ ਵਾਰੀ ਕਹੀ ਨਾ।
ਚੱਲ, ਚੱਲ ਉਰੇ ਆ।
ਕਿਵੇਂ? ਖੜ ਜਾ, ਕਿਵੇਂ?
ਪੈਸੇ ਹੈ ਨਹੀਂ?
ਹੈ ਨਹੀਂ ਵੇ।
ਬਾਜ਼ਾਰ 'ਚ ਫਿਰਦਾ, ਕਿਸੇ ਦੀ ਚੈਨੀ ਲਾਹ, ਕਿਸੇ ਦਾ ਮੋਟਰਸਾਈਕਲ ਖੋਹ ਤੇ ਲੈ ਆ ਮੇਰੇ ਕੋਲੇ ਤੇ ਲੈ ਜਾ ਸਮਾਨ।
ਲੈ ਚੈਨੀ, ਕੁੱਟਦੇ ਪਤਾ ਕਿੰਨੇ ਅਗਲੇ।
ਤੇ ਫੇਰ ਸਮਾਨ ਵੀ ਤੈਨੂੰ
ਕਲੱਬ ਬਣਾਏ ਆ ਪਿੰਡਾਂ 'ਚ ਇਹਨਾਂ ਨੇ, ਕੁੱਟਦੇ ਬਹੁਤ ਆ।
ਸਮਾਨ ਵੀ ਤੈਨੂੰ ਚਾਹੀਦਾ।
ਚੱਲ ਕੋਈ ਨਹੀਂ, ਕੱਲ੍ਹ ਨੂੰ ਲੈ ਦੂੰਗਾ ਪੈਸੇ, ਅੱਜ ਮਾੜਾ ਸਮਾਨ, ਇਹ ਕੱਲ੍ਹ ਹੀ
ਨਾ, ਨਾ, ਨਹੀਂ ਮਿਲਦਾ ਫਿਰ ਸਮਾਨ। ਨਾ ਚੋਰੀ ਕਰਨੀ ਆ, ਨਾ ਪੈਸੇ ਆ। ਹੈ ਨੀ।
ਆ ਕੱਚ ਦੇ ਦੇ ਮਾੜਾ ਜਿਹਾ, ਮਾੜਾ ਜਿਹਾ। ਹੈ ਨਹੀਂ ਗੇ ਪੈਸੇ।
ਚੱਲ, ਚੱਲ ਉਰੇ।
ਕਿਵੇਂ?
ਹੁਣ ਚੋਰੀ ਵੀ ਨਹੀਂ ਕਰਨੀ?
ਨਾ।
ਪੈਸੇ ਵੀ ਨਹੀਂ?
ਨਾ।
ਘਰੇ ਜਾ, ਬੇਬੇ ਦੇ ਸੰਦੂਕ ਚੋਂ ਕੁਛ ਕੱਢ ਲੈ, ਭੈਣ ਦਾ ਕੋਈ ਕੁਛ ਪਾਇਆ ਹੋਊ, ਉਹ ਲੈ ਆ।
ਪੱਕੀ ਗੱਲ ਆ?
ਪੱਕੀ ਗੱਲ ਆ।
ਇੱਥੇ ਖੜ੍ਹੀਂ ਭੂਤੇ ਜਿਹੇ?
ਇੱਥੇ ਖੜ੍ਹੀ, ਇੱਥੇ ਖੜ੍ਹੀ।
ਮੈਂ ਹੁਣੇ ਆਉਣਾ। ਓ ਪਾਲੀ!
ਹਾਂ ਵੀਰੇ।
ਇੱਧਰ ਕੀ ਉਹ?
ਬਹੁਤ ਮਾੜਾ ਕੰਮ ਹੋਇਆ ਕੁੜੀਏ। ਮਾਮੇ ਦਾ ਫੋਨ ਆਇਆ, ਮਾਮੇ ਦੀ ਲੱਤ ਖੜ ਗਈ, 500 ਰੁਪਏ ਦੀ ਪਤਾ ਲੈ ਕੇ ਆਉਣਾ।
ਤੇ 500 ਰੁਪਏ ਮੇਰੇ ਕੋਲੇ ਕਿੱਥੇ ਆ? ਨਾਲੇ ਮਾਮੀ ਨਾਲ ਤਾਂ ਮੇਰੀ ਕੱਲ ਹੀ ਗੱਲ ਹੋ ਪਈ ਆ, ਮਾਮਾ ਤਾਂ ਬਿਲਕੁਲ ਠੀਕ ਆ।
ਉਹ ਤੈਨੂੰ ਕੀ ਪਤਾ ਯਾਰ, ਬੰਦੇ ਦਾ 100 ਗੱਲਾਂ ਹੁੰਦੀਆਂ, ਬੰਦੀ ਸਰਪੰਚ ਨਹੀਂ ਐਵੇਂ ਵਾਲੀ ਤੂੰ ਹੋਰ ਫੜਾ।
ਮੇਰੇ ਕੋਲੇ ਹੈ ਨਹੀਂਗਾ, ਫਿਰ ਮੈਂ ਕਿੱਥੋਂ ਦੇਵਾਂ?
ਤੇਰੇ ਕੋਲੇ ਬੇਬੇ ਦਾ ਸੂਟ ਤੇਰੇ ਕੋਲੇ ਹੀ ਆ।
ਕੱਲਾ ਸੰਦੂਕ ਰਹਿ ਗਿਆ, ਉਹ ਵੀ ਚੱਕ ਕੇ ਲੈ ਜਾ।
ਨਾ ਵੀ ਭਰਾ ਵਾਲਾ ਹੁਣ ਚੱਕਿਆ। ਓ ਮਾੜਾ ਭੈਣ ਬਣ ਕੇ 500 ਰੁਪਿਆ।
ਕਿੱਥੋਂ ਦੇਵਾਂ ਤੈਨੂੰ? ਘਰ ਦਾ ਲੋਕਾਂ ਦੇ ਘਰਾਂ 'ਚ ਕੰਮ ਕਰ ਕਰ ਤਾਂ ਆਪਦਾ ਗੁਜ਼ਾਰਾ ਬੰਦਾ ਮਸਾਂ ਕਰਦੇ, ਉੱਤੋਂ ਨਸ਼ੇ ਨੂੰ ਪੈਸੇ ਭਾਲਦਾ ਗਾ।
ਹੈ ਨਹੀਂ 500?
ਹੈ ਨੀ ਗਾ।
500 ਹੈ ਨਹੀਂ?
ਨਹੀਂਗਾ।
250 ਦੇ ਰਿਹਾ ਤੁਹਾਡਾ।
ਦਾ ਕੱਲਾ ਖਹਿੜਾ ਛੱਡ ਦੇ ਤੇ ਭੱਜ ਜਾ ਇੱਥੋਂ।
ਤੇਰੇ ਕੋਲ ਹੈ ਨਹੀਂ?
ਹੈ ਨਹੀਂਗਾ।
ਕਮਾਲ ਤੇਰੇ
ਜਦੋਂ ਪੈਸੇ ਮੁੱਕ ਜਾਂਦੇ ਉਦੋਂ ਮੇਰੇ ਕੋਲ ਆਇਆ ਨਾ, ਉਹ ਤਾਂ ਘਰ ਤੈਨੂੰ ਦਿਖਦਾ ਨਹੀਂ ਵੀ ਕੱਲੀ ਹੈਗੀ ਆ, ਵੀ ਮੈਂ ਘਰੇ ਜਾ ਕੇ ਦੇਖ ਲਾਂ ਉਹਨੂੰ।
ਹੈ ਨਹੀਂ ਪੈਸੇ?
ਹੈ ਨੀ ਗੇ।
ਆ ਤੇਰੇ ਹੱਥ ਕੇ ਦਿਖਾਈ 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 ਕਿਹੜਾ ਆ ਆ ਕਾ ਸਾੜ ਦੇ ਦੇ, ਸਾੜ ਸਾੜ ਦੇ ਦੇ, ਸਾੜ ਦੇ। ਬਸ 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 ਬਸ, ਚੱਲ ਬਾਪੂ ਦੀ ਨਿਸ਼ਾਨੀ ਆ। ਭੈੜੇ ਮੂੰਹ ਕੋਲ ਕਿੱਧਰ ਗਈ? ਭੈੜੇ ਮੂੰਹ ਕੋਲ ਚੱਲਦੇ, ਖੜ ਜਾ।
ਆਖਰੀ ਨਿਸ਼ਾਨੀ ਸੀ।
ਭੈਣ ਜੀ, ਮੈਡਮ ਜੀ, ਕਿੱਧਰ ਵੜ ਗਈ ਮੈਡਮ ਜੀ?
ਹਾਂ ਹਾਂ, ਇੱਥੇ ਇੱਥੇ ਆਇਆ ਆਇਆ।
ਅੱਛਾ, ਭੋਲਾ ਭੋਲਾ ਹੱਥ ਡੰਡਾ ਲਈ ਆਉਂਦੀ ਆ, ਭੋਲਾ ਅਸਲੀ ਆ।
ਅਸਲੀ ਆ।
ਤੇ ਹੋਰ ਮਿੱਟੀ ਦੀ ਆ। ਸਮਾਨ ਦੇ, ਟਾਈਮ ਨਹੀਂ ਖਾਣਾ।
ਆ ਲੈ ਆ ਜਲਦੀ, ਹੁਣ ਮੇਰੇ ਮਗਰ ਹੀ ਪੁਲਿਸ ਨਾ ਪਵਾ ਦੀ। ਨਿਕਲ ਜਾ ਹੁਣ ਇੱਥੋਂ।
ਸਮਾਨ ਤਾਂ ਚੱਜ ਨਾਲ ਦੇ ਦਿਓ।
ਐਨੇ ਚਾਹੀ ਨਹੀਂ ਆਉਂਦਾਗਾ।
ਕੋਈ ਨਹੀਂ, ਮੈਨੂੰ ਖਾ ਲੈ, ਜਦੋਂ ਮੁੱਕ ਗਿਆ ਨਾ ਹੋਰ ਲੈ ਕੇ ਜਾਊਂਗਾ ਹੋਰ।
ਫੇਰ ਕੋਈ ਨਹੀਂ ਪੁੱਤ, ਅੱਜ ਤਾਂ ਅੰਗੂਠੀ ਲੈ ਕੇ ਆਇਆ, ਉਹ ਵੀ ਦਿਨ ਦੂਰ ਨਹੀਂ, ਜਿਹੜੀਆਂ ਦੋ ਕਨਾਲਾਂ ਜ਼ਮੀਨ ਆਉਂਦੀ ਆ ਨਾ, ਉਹ ਵੀ ਆਪਦੇ ਨਾਮ ਨਾਲ ਕਰਵਾ ਲਈ। ਨਾ ਮੈਨੂੰ ਵੀ ਕਿਹਨੇ ਮਿੰਦੋ ਅੱਗ ਲਾਉਣੀ ਕਹਿਣਾ।
ਏ ਏ ਆ ਕੁੜੀਏ, ਆ ਵਾਲੀ ਕਿੱਥੇ ਮਰ ਗਈ? ਆਏ ਹਾਏ, ਮੇਰਾ ਸਿਰ ਪੱਟ ਜਾਂਦਾ, ਹਾਏ ਸਿਰ ਪੱਟ ਜਾਂਦਾ ਏ।
ਹਾਏ ਵੀਰੇ, ਕੀ ਹੋ ਗਿਆ? ਹਾਏ ਵੀਰੇ, ਸਰ ਇੱਥੇ ਹੁੰਦਾਗਾ।
ਹਾਂ ਹਜੇ ਕੀ ਹੁੰਦਾ?
ਕੀ ਹੋ ਗਿਆ?
ਉਹਨੇ ਮੈਨੂੰ ਪਤਾ ਨਹੀਂ ਕੀ ਖਵਾਤਾ ਭੂਤ ਜੀ ਨੇ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਅੱਗ ਸਵਾ ਨਾ ਖਾਇਆ ਕਰ। ਬੇਬੇ ਬਾਪੂ ਤੋਂ ਬਾਅਦ ਤੂੰ ਹੀ ਤਾਂ ਹੈਗਾ ਇਕਲੌਤਾ ਸਹਾਰਾ, ਜਿਹਨੂੰ ਦੇਖ ਦੇਖ ਜਿਉਣੀ ਆ।
ਕੁੜੀਏ, ਮੈਨੂੰ ਬਚਾ ਲਾ, ਮੇਰਾ ਨਸ਼ਾ ਜਿਹੜਾ ਨਾ।
ਚੱਲ ਮੈਂ ਤੈਨੂੰ ਸੈਂਟਰ ਲੈ ਚੱਲਦੀ ਆ, ਦਵਾਈ ਦਵਾ ਲੈਣੀ, ਮੈਂ ਤੈਨੂੰ ਕਦੋਂ ਦੀ ਕਹੀ ਸੀ।
ਚੱਲ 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 ਚੱਲ। ਹਾਏ ਧਰਤੀ ਹੈ ਨਹੀਂ, ਮੈਂ ਨਹੀਂ ਜਾਂਦਾ, ਧਰਤੀ ਹੈ ਨਹੀਂ, ਧਰਤੀ ਹੈ ਨਹੀਂ।
ਵੇ ਸਾਰਾ ਕੁਝ ਹੈਗਾ, ਥੱਲੇ ਪੈਰ ਤਾਂ ਰੱਖ ਤੂੰ। ਹਾਏ ਰੋਲਤਾ ਪੰਜਾਬ ਮੇਰਾ, ਹਾਏ ਰੋਲਤਾ ਪੰਜਾਬ ਮੇਰਾ, ਅੱਜ ਦੇ ਮਾਹੌਲ ਨੇ। ਹੁੰਦੀ ਸੀ ਸਿਫਤ ਕਿਤੇ, ਹੁੰਦੀ ਸੀ ਸਿਫਤ ਕਿਤੇ, ਗੱਲ ਨਹੀਂ ਉਹ ਗੋਲ ਦੇ। ਰੋਲਤਾ ਪੰਜਾਬ ਮੇਰਾ, ਹਾਏ ਵੀਰੇ, ਵੀਰੇ, ਉੱਠ, ਤੈਨੂੰ ਦਵਾਈ ਦਵਾ ਲਿਆਉਣੀ ਆ, ਸੈਂਟਰ ਲੈ ਚੱਲਦੇ, ਖੜਾ ਹੋ।
ਚੱਲ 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 ਚੱਲ। ਸੋ ਲਾਸਟ 2 ਮਿੰਟ ਲੈਣੇ ਆ ਜੀ।
ਸਮੂਹ ਜੋ ਵੀ ਮਾਈਆਂ, ਬੀਬੀਆਂ, ਭਰਾ, ਚਾਚੇ, ਤਾਏ ਸਾਰੇ ਆਏ ਆ ਨਾਟਕ ਦੇਖਣ ਵਾਸਤੇ। ਇਹ ਬਹੁਤ ਵਧੀਆ ਕੋਸ਼ਿਸ਼ ਕੀਤੀ ਹੈ ਮੱਤੇ ਤੋਂ ਮੰਗਲ ਨੇ, ਕਿਉਂਕਿ ਇਹਨਾਂ ਦਾ ਕੰਮ ਨਾਟਕ ਕਰਨਾ, ਡੀਸੀ ਸਾਹਿਬ ਨੂੰ ਕਹਿਣਾ, ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਕਾਫੀ ਜਗ੍ਹਾ ਇਹਨਾਂ ਤੋਂ, ਚਲੋ ਇਹਨਾਂ ਨੇ ਦੱਸਤਾ, ਇਹ ਮਾਨਸਾ, ਮੁਕਤਸਰ, ਮੋਗੇ, ਫਿਰੋਜ਼ਪੁਰ ਨਹੀਂ ਕਿਹਾ। ਚਲੋ ਇਹਨਾਂ ਦਾ ਬਹੁਤ ਵਧੀਆ ਉੱਦਮ ਹੈ, ਇਹ ਇੱਕ ਅਵੇਅਰਨੈਸ ਹੈ ਵੀ ਸਾਨੂੰ ਨਸ਼ਿਆਂ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ। ਮੈਂ ਇਹਨਾਂ ਦਾ ਨਾਟਕ ਦੇਖ ਕੇ ਬਹੁਤ ਭਾਵੁਕ ਹੋ ਗਿਆ ਸੀ ਕਿ ਕੁਝ ਸਮਾਂ ਪਹਿਲਾਂ ਜੋ ਇਹ ਹਾਲਾਤ ਹੈ ਮੇਰੇ ਪਿੰਡ ਦੇ ਵਿੱਚ ਵੀ ਇੱਕ ਦੋ ਘਰਾਂ 'ਚ ਆਏ ਸੀ, ਪਰ ਉਹ ਹੌਲੀ ਹੌਲੀ ਸੁਧਰ ਰਹੇ ਆ। ਕਾਰਨ ਕੀ ਵੀ ਲੋਕ ਆਪਣੇ ਆਪ ਉੱਠ ਰਹੇ ਆ।
ਜੀ ਬਿਲਕੁਲ।
ਵੀ ਜੋ ਚੀਜ਼ ਜੋ ਗਲਤ ਕਰਦਾ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ ਤਾਂ ਜੋ ਅੱਗੇ ਤੋਂ ਉਹ ਬੰਦਾ ਬਣ ਸਕੇ। ਜੇ ਅਸੀਂ ਅੱਜ ਉਹਨੂੰ ਆਸਰਾ ਨਾ ਦਿੱਤਾ, ਨਾ ਉਹਨੂੰ ਸਮਝਾਇਆ, ਤਾਂ ਉਹਨੇ ਅੱਗੇ ਜਾ ਕੇ ਉਹੀ ਕੰਮ ਕਰਨਾ ਜੋ ਪਹਿਲਾਂ ਕੀਤਾ। ਤੇ ਮੈਂ ਇੱਥੇ ਛੋਟੀ ਜਿਹੀ ਇੱਕ ਹੋਰ ਬੇਨਤੀ ਕਰਨੀ ਚਾਹੂੰਗਾ। ਉਹ ਬੇਨਤੀ ਇਹ ਹੈ ਵੀ ਜਿੰਨੇ ਵੀ ਲੋਕ ਬੱਚੇ ਨਸ਼ਾ ਕਰਦੇ ਆ, ਜ਼ਿਆਦਾਤਰ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ, ਕੋਈ ਵੀ ਮਿਲਦਾ ਹਨਾ, ਬਜ਼ੁਰਗ ਮਿਲਦਾ ਜਾਂ ਯਾਰ ਇਹ ਨਸ਼ੇੜੀ ਆ, ਪਾਸੇ ਹੋ ਜਾਓ ਇਹ ਤੋਂ, ਉਹ ਨਸ਼ੇੜੀ ਆ, ਉਹ ਕੁਛ ਚੱਕ ਕੇ ਲੈ ਜੂ, ਇਹ ਨਸ਼ੇੜੀ ਆ, ਚੋਰੀ ਕਰੂ। ਉਹਦਾ ਮਨੋਬਲ ਟੁੱਟ ਜਾਂਦਾ ਵੀ ਮੈਂ ਤਾਂ ਚੋਰ ਹੈਗਾ ਹੀ ਆ। ਵੱਧ ਤੋਂ ਵੱਧ ਕੋਸ਼ਿਸ਼ ਕਰੋ, ਕਿਉਂਕਿ ਇਹ ਨਾ ਜਦੋਂ ਚੱਕਰ ਪਿੰਡ ਮੈਨੂੰ ਜਾਣ ਦਾ ਕਾਫੀ ਮੌਕਾ ਮਿਲਿਆ, ਅੰਕਲ ਜੀ ਉਹ ਕਾਫੀ ਵਧੀਆ ਸੀਗੇ, ਅਮਰੀਕਾ ਤੋਂ ਕਾਫੀ ਉਹਨਾਂ ਨੇ ਪੈਸਾ ਲਾਇਆ ਪਿੰਡ ਦੇ ਵਿੱਚ। ਉਹਨਾਂ ਨੇ ਸਭ ਤੋਂ ਪਹਿਲਾਂ ਜਿੰਨੇ ਮੁੰਡੇ ਨਸ਼ਾ ਕਰਦੇ ਸੀ, ਆਉਣ ਸਾਰ ਉਹਨਾਂ ਨੇ ਉਹਨਾਂ ਦੀ ਕਮੇਟੀ ਬਣਾ ਕੇ ਅੱਗੇ ਲਿਆਂਦਾ। ਤਾਂ ਉਹਨਾਂ ਚੋਂ ਇੱਕ ਗੱਲ ਨਿਕਲ ਕੇ ਆਈ ਵੀ ਸਾਨੂੰ ਤਾਂ ਲੋਕ ਐਕਸੈਪਟ ਹੀ ਨਹੀਂ ਕਰਦੇ, ਸਾਨੂੰ ਲੋਕ ਕਹਿੰਦੇ ਆ ਵੀ ਇਹ ਤਾਂ ਕੋਈ ਚੰਗਾ ਕੰਮ ਕਰ ਹੀ ਨਹੀਂ ਸਕਦੇ, ਜ਼ਿੰਮੇਵਾਰੀ ਤਾਂ ਕੀ ਦੇਣੀ ਆ। ਤਾਂ ਮੇਰੀ ਇਹੀ ਕੋਸ਼ਿਸ਼ ਹੈ ਵੀ ਆਪਣਾ ਪਿੰਡ ਬਹੁਤ ਵਧੀਆ ਬਣੇ, ਰਲ ਮਿਲ ਕੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹੋਈਏ। ਜਿਹੜਾ ਵੀ ਇਹੋ ਜਿਹਾ ਕੋਈ ਕੰਮ ਕਰਦਾ ਹੈ, ਉਹਨੂੰ ਸੁਣਾਉਣ ਦੀ ਬਜਾਏ ਉਹਨੂੰ ਗਲਵੱਕੜੀ ਪਾ ਕੇ ਉਹਨੂੰ ਸਿੱਧੇ ਰਾਹ ਲਿਆਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਕਿਸੇ ਦਾ ਵੀ ਮਨੋਬਲ ਆ ਉਹ ਕਿਸੇ ਹਿਸਾਬ ਨਾਲ ਹੀ ਉੱਠੂਗਾ। ਤੇ ਜੇ ਉਹਨੂੰ ਆਪਾਂ ਕਹਿੰਦੇ ਹਾਂ ਯਾਰ ਤੂੰ ਤਾਂ ਚੋਰ ਆ, ਤੂੰ ਨਸ਼ੇੜੀ ਆ, ਤਾਂ ਉਹ ਸਹੀ ਰਾਹ ਨਹੀਂ ਆਊਗਾ ਤੇ ਕਿਤੇ ਨਾ ਕਿਤੇ ਜਾ ਕੇ ਉਹ ਆਪਣੇ ਬੱਚਿਆਂ ਤੇ ਵੀ ਅਸਰ ਪਾਊਗਾ। ਸੋ ਬਹੁਤ ਵਧੀਆ ਨਾਟਕ ਕੀਤਾ, ਤੁਹਾਡਾ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ ਤੇ ਸਾਰਿਆਂ ਦੇ ਨਾਲ ਬਹੁਤ ਬਹੁਤ ਧੰਨਵਾਦ। ਆਓ ਆਪਾਂ ਰਲ ਕੇ ਲੜਾਈ ਨੂੰ ਜਿੱਤੀਏ, ਆਪਣੇ ਪਿੰਡ ਨੂੰ ਵਧੀਆ ਬਣਾਈਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਰਹਿਰਾਸ ਸਾਹਿਬ।